ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। Immigration, Refugee and Citizenship Canada ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਸਾਲ ਦੇ ਪਹਿਲੇ ਅੱਠ ਮਹੀਨਿਆਂ ਵਿੱਚ ਤਕਰੀਬਨ ਤੇਰਾਂ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਕੈਨੇਡਾ ਵਿੱਚ ਸ਼ਰਨ ਲਈ ਅਰਜ਼ੀ ਦਿੱਤੀ ਹੈ। ਜਨਵਰੀ ਦੇ ਵਿਚਕਾਰ ਇੱਕ ਅਤੇ ਅਗਸਤ ਇਕੱਤੀ ਕੈਨੇਡਾ ਵਿੱਚ ਕੁੱਲ ਇੱਕ ਲੱਖ ਉੱਨੀ ਹਜ਼ਾਰ ਅੱਠ ਸੌ ਪੈਂਤੀ ਸ਼ਰਨਾਰਥੀ ਦਾਅਵੇ ਕੀਤੇ ਗਏ ਸਨ। ਵਿਭਾਗ ਦੇ ਅੰਕੜਿਆਂ ਦੇ ਅਨੁਸਾਰ ਇਹਨਾਂ ਵਿੱਚੋਂ ਬਾਰਾਂ ਹਜ਼ਾਰ ਨੌ ਸੌ ਪੰਦਰਾਂ ਦਾਅਵੇ ਸਨ ਜੋ ਜਾਂ ਤਾਂ ਸਟੱਡੀ ਪਰਮਿਟ ਗਿਆਰਾਂ ਹਜ਼ਾਰ ਛੇ ਸੌ ਪੰਜ ਅਤੇ ਸਟੱਡੀ ਪਰਮਿਟ ਐਕਸਟੈਂਸ਼ਨ ਇੱਕ ਹਜ਼ਾਰ ਤਿੰਨ ਸੌ ਦਸ ਨੇ। ਗਲੋਬਲ ਨਿਊਜ਼ ਨੇ ਵਿਭਾਗ ਨੂੰ ਦੋ ਹਜ਼ਾਰ ਪੰਦਰਾਂ ਦੇ ਸੋਲਾਂ ਦੇ ਸਟੱਡੀ ਪਰਮਿਟਾਂ ਤੇ ਦਾਅਵੇ ਦੀਆਂ ਅਰਜ਼ੀਆਂ ਦੇ ਨਾਲ ਤੁਲਨਾ ਕਰਨ ਲਈ ਵਿਭਾਗ ਨੂੰ ਕਿਹਾ, ਪਰ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਇਹ ਡਾਟਾ ਪ੍ਰਦਾਨ ਕਰਨ ਲਈ ਹੋਰ ਸਮਾਂ ਲੱਗੇਗਾ। ਬੁਲਾਰੇ ਨੇ ਵੀ ਦੱਸਿਆ ਕਿ ਇਸ ਨੂੰ ਪ੍ਰਾਪਤ ਕਰਨ ਲਈ ਦਸ ਕਾਰਜਕਾਰੀ ਦਿਨ ਲੱਗ ਸਕਦੇ ਨੇ। ਅਪ੍ਰੈਲ ਵਿੱਚ ਗਲੋਬਲ ਐਂਡ ਮੇਲ the report ਦੇ ਅਨੁਸਾਰ ਦੋ ਸੌ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸੰਖਿਆ ਇੱਕ ਹਜ਼ਾਰ ਪੰਜ ਸੌ ਪੰਦਰਾਂ ਬਿਨੈਕਾਰ ਸੀ, ਜੋ ਛੇ ਸੌ ਪ੍ਰਤੀਸ਼ਤ ਦਾ ਵਾਧਾ ਦਰਸਾਉਂਦੀ ਹੈ। ਇਸ ਸਾਲ ਵਿਦਿਆਰਥੀ ਸਭ ਤੋਂ ਵੱਧ ਸ਼ਰਨ ਦੇ ਦਾਅਵਿਆਂ ਦੀ ਗਿਣਤੀ ਅਗਸਤ ਵਿੱਚ ਆਈ ਹੈ। ਇੱਕ ਹਜ਼ਾਰ ਸੱਤ ਸੌ ਪਚਾਸੀ ਵਿਦਿਆਰਥੀ ਵੀਜ਼ਾ ਜਾਂ ਸਟੱਡੀ ਪਰਮਿਟ ਐਕਸਟੈਂਸ਼ਨ ਦੇ ਦਾਅਵਿਆਂ ਨੇ ਕੈਨੇਡਾ ਵਿੱਚ ਸ਼ਰਨਾਰਥੀ ਸਥਿਤੀ ਲਈ ਅਰਜ਼ੀਆਂ ਦਿੱਤੀਆਂ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮੰਗਲਵਾਰ ਨੂੰ ਕਿਹਾ ਕਿ ਹਿੰਸਾ ਤੇ ਅੱਤਿਆਚਾਰ ਤੋਂ ਭੱਜਣ ਵਾਲਿਆਂ ਨੂੰ ਪਨਾਹ ਦੇਣ ਦੀ ਕੈਨੇਡਾ ਦੀ ਨੈਤਿਕ ਜ਼ਿੰਮੇਵਾਰੀ ਹੈ, ਪਰ ਇਹ ਯਕੀਨੀ ਬਣਾਉਣ ਲਈ ਵੀ ਜ਼ਰੂਰੀ ਹੈ ਕਿ ਸਿਸਟਮ ਦੀ ਦੁਰਵਰਤੋਂ ਨਾ ਹੋਵੇ। ਇਹ ਕਾਰਨ ਹੈ ਕਿ ਸਾਡੀ ਸਮਰੱਥਾ ਦਾ ਮਤਲਬ ਹੈ ਕਿ ਸਾਨੂੰ ਸਹੀ ਢੰਗ ਦੇ ਨਾਲ ਇਹ ਪਛਾਣਨ ਕਰਨ ਦੇ ਯੋਗ ਹੋਣ ਦੀ ਲੋੜ ਹੈ ਕਿ ਕਿਸ ਨੂੰ ਸਭ ਤੋਂ ਵੱਧ ਮਦਦ ਦੀ ਜ਼ਰੂਰਤ ਹੈ, ਅਸਲ ਵਿੱਚ ਪਨਾਹ ਮੰਗਣ ਵਾਲੇ ਦੇ ਰੂਪ ਵਿੱਚ ਕੌਣ ਨੇ ਤੇ ਹੋਰ ਲੋਕ ਕੈਨੇਡਾ ਸਥਾਈ ਨਿਵਾਸੀ ਜਾਂ ਨਾਗਰਿਕਤਾ ਹਾਸਲ ਕਰਨ ਲਈ ਸ਼ਾਰਟਕਟ ਵਜੋਂ ਸ਼ਰਨ ਦਾ ਰਸਤਾ ਉਸ ਦੀ ਵਰਤੋਂ ਕਰ ਰਹੇ ਨੇ। ਦੇ ਖਿਲਾਫ ਵਾਪਸ ਧੱਕਾ ਜਾਰੀ ਰੱਖਣ ਲਈ ਟਰੂਡੋ ਨੇ ਸੰਯੁਕਤ ਰਾਸ਼ਟਰ ਨੂੰ ਪੱਤਰ ਵਿੱਚ ਇਹ ਗੱਲ ਪੱਤਰਕਾਰਾਂ ਨਾਲ ਕੀਤੀ ਹੈ। ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਗਲੋਬਲ ਨਿਊਜ਼ ਨਾਲ ਇੰਟਰਵਿਊ ਵਿੱਚ ਕਿਹਾ ਗਿਆ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਇੱਕ ਵੱਧਦੀ ਗਿਣਤੀ ਵਿਦਿਆਰਥੀ ਵੀਜ਼ੇ ਤੇ ਇਜਾਜ਼ਤ ਦਿੰਦੇ ਜਾਣ ਦੇ ਬਾਅਦ ਕੈਨੇਡਾ ਵਿੱਚ ਰਹਿਣ ਵਾਲਿਆਂ ਦੇ ਸ਼ਰਨ ਦਾ ਦਾਅਵਾ ਕਰ ਰਹੀ ਹੈ, ਜਿਸ ਨੂੰ ਚਿੰਤਾਜਨਕ ਰੁਝਾਨ ਦੱਸ ਰਹੀ ਹੈ। ਦਾ ਵੈਸਟ ਬਲਾਕ ਅਤੇ ਐਤਵਾਰ ਨੂੰ ਪ੍ਰਸਾਰਿਤ ਕੀਤੀ ਗਈ ਇੱਕ ਇੰਟਰਵਿਊ ਵਿੱਚ ਮਰਸੀਡੀਜ਼ ਸਟੀਫਨਸ ਨਾਲ ਗੱਲਬਾਤ ਕਰਦੇ ਮਿਲਰ ਨੇ ਕਿਹਾ ਕਿ ਉਹ ਦਾਅਵਾ ਕਰਦੇ ਨੇ ਕਿ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨੂੰ ਕੈਨੇਡਾ ਵਿੱਚ ਪਿਛਲੇ ਦਰਵਾਜ਼ੇ ਵਜੋਂ ਵਰਤ ਰਹੇ ਨੇ, ਅਕਸਰ ਉਹਨਾਂ ਦੀਆਂ ਟਿਊਸ਼ਨ ਫੀਸਾਂ ਨੂੰ ਘਟਾਉਣ ਅਤੇ ਕਿ ਯੂਨੀਵਰਸਿਟੀ ਤੇ ਕਾਲਜਾਂ ਨੂੰ ਆਪਣੀ ਸਕਰੀਨਿੰਗ ਵਿੱਚ ਸੁਧਾਰ ਕਰਨਾ ਚਾਹੀਦਾ ਅਤੇ ਮਾੜੇ ਲੋਕਾਂ ਨੂੰ ਨਸ਼ਟ ਕਰਨ ਵਾਸਤੇ ਨਿਗਰਾਨੀ ਅਭਿਆਸ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਵਿਭਾਗ ਇਸ ਮੁੱਦੇ ਤੇ ਅਧਿਐਨ ਕਰ ਰਿਹਾ ਹੈ ਅਤੇ ਸੁਝਾਅ ਦਿੱਤਾ ਹੈ ਕਿ ਪ੍ਰੋਗਰਾਮ ਵਿੱਚ ਹੋਰ ਸੁਧਾਰ ਕੀਤੇ ਜਾ ਸਕਦੇ ਨੇ। ਮਿਲਰ ਨੇ ਇਹ ਟਿੱਪਣੀ ਸਟੀਫਨਸ ਦੇ ਪੁੱਛਣ ਤੋਂ ਬਾਅਦ ਕੀਤੀ ਹੈ ਕਿ ਮੁਹੰਮਦ ਸਾਵੇਜ਼ ਖਾਨ, ਇੱਕ ਪਾਕਿਸਤਾਨੀ ਵਿਅਕਤੀ ਇੱਕ ਪਾਕਿਸਤਾਨੀ ਵਿਅਕਤੀ ਜੋ ਇਸ ਮਹੀਨੇ ਕਿਊਬਕ ਵਿੱਚ ਨਿਊਯਾਰਕ ਸਿਟੀ ਵਿੱਚ ਕਥਿਤ ਤੌਰ ਤੇ ਯਹੂਦੀਆਂ ਵਿਰੁੱਧ ਆਤੰਕਵਾਦੀ ਹਮਲੇ ਦੀ ਸਾਜ਼ਿਸ਼ ਰਚਣ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ, ਨੇ ਦੋ ਹਜ਼ਾਰ ਤੇਈ ਵਿੱਚ ਵਿਦਿਆਰਥੀ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਹੋਣ ਤੋਂ ਬਾਅਦ ਸ਼ਰਨ ਦਾ ਦਾਅਵਾ ਕੀਤਾ। ਮਿਲਰ ਨੇ ਕਿਹਾ ਕਿ ਉਹ ਖਾਨ ਦੇ ਕੇਸ ਤੇ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਇਹ ਅਦਾਲਤ ਦੇ ਸਾਹਮਣੇ, ਪਰ ਫਿਰ ਵੀ ਪੁੱਛਿਆ ਗਿਆ ਕਿ ਕੁੱਲ ਕਿੰਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਸ਼ਰਨ ਦਾ ਦਾਅਵਾ ਕੀਤਾ। ਇੱਥੇ ਵੱਧ ਰਹੀ ਸੰਖਿਆ ਮਰਸੀਡੀਜ਼ ਅਤੇ ਇਹ ਸਪਸ਼ਟ ਤੌਰ ਤੇ ਬਹੁਤ ਚਿੰਤਾਜਨਕ ਹੈ ਕਿ ਦੇਸ਼ ਵਿੱਚ ਆਉਣ ਵਾਲੇ ਲੋਕਾਂ ਦੀ ਸੰਖਿਆ ਸਿਧਾਂਤਕ ਤੌਰ ਤੇ ਰਹਿਣ ਅਤੇ ਉਹਨਾਂ ਦੀਆਂ ਟਿਊਸ਼ਨ ਫੀਸਾਂ ਦਾ ਭੁਗਤਾਨ ਕਰਨ ਦੀ ਉਚਿਤ ਵਿੱਤੀ ਸਮਰੱਥਾ ਦੇ ਨਾਲ, ਜੋ ਕੈਨੇਡੀਅਨ ਦੇ ਭੁਗਤਾਨ ਨਾਲੋਂ ਚਾਰ ਗੁਣਾ। ਤੇ ਇਹ ਮੰਤਰੀ ਨੇ ਕਿਹਾ, ਅਸੀਂ ਦੇਖਦੇ ਹਾਂ ਕਿ ਇਹ ਅਕਸਰ ਉਹਨਾਂ ਦੇ ਇੱਥੇ ਹੋਣ ਤੇ ਪਹਿਲੇ ਚਾਰ ਅੰਦਰ ਵਾਪਰਦਾ ਤੇ ਪਹਿਲੇ ਚਾਰ ਸਾਲ ਦੇ ਅੰਦਰ ਇਹ ਸਭ ਕੁਝ ਹੋ ਜਾਂਦਾ, ਅਕਸਰ ਦੂਜਿਆਂ ਨਾਲੋਂ ਘੱਟ ਜਾਇਜ਼ ਕਰਨ ਨਾਲ, ਖਾਸ ਤੌਰ ਤੇ ਟਿਊਸ਼ਨ ਫੀਸਾਂ ਨੂੰ ਕੈਨੇਡੀਅਨ ਦਰਾਂ ਤੱਕ ਘਟਾਉਣ ਲਈ, ਜਿੱਥੇ ਕੁਝ ਮੌਕਾ ਪ੍ਰਸਤੀ ਜਿੱਥੇ ਵਰਤੋਂ ਦਾ ਸ਼ੋਸ਼ਣ ਕਰ ਰਹੇ ਨੇ। I R C C ਦੇ ਬੁਲਾਰੇ ਨੇ ਗਲੋਬਲ ਨਿਊਜ਼ ਨੂੰ ਦੱਸਿਆ ਕਿ ਕੈਨੇਡੀਅਨ ਕਾਨੂੰਨ ਦੇ ਤਹਿਤ ਹਰ ਦਾਅਵੇਦਾਰ ਨੂੰ ਆਪਣੇ ਸ਼ਰਨਾਰਥੀ ਦਾਅਵੇ ਦੀ ਸੁਣਵਾਈ ਦਾ ਅਧਿਕਾਰ ਸੀ, ਪਰ ਇਹ ਗੱਲ ਦੀ ਗਰੰਟੀ ਨਹੀਂ ਸੀ ਕਿ ਉਹ ਕੈਨੇਡਾ ਵਿੱਚ ਰਹਿਣਗੇ। ਬੁਲਾਰੇ ਨੇ ਇੱਕ ਬਿਆਨ ਵਿੱਚ ਇਹ ਗੱਲ ਕਹੀ ਹੈ ਕਿ ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਸ਼ਰਨ ਦੇ ਦਾਅਵਿਆਂ ਦੀ ਗਿਣਤੀ ਅਸਥਾਈ ਰਿਹਾਇਸ਼ ਵੀਜ਼ਾ, ਅਧਿਐਨ ਪਰਮਿਟ ਜਾਂ ਵਰਕ ਪਰਮਿਟ ਅਰਜ਼ੀ ਪ੍ਰਤੀਕਿਰਿਆ ਦੀ ਗੁਣਵੱਤਾ ਸੰਪੂਰਨਤਾ ਨੂੰ ਨਹੀਂ ਦਰਸਾਉਂਦੀ। ਬੁਲਾਰੇ ਨੇ ਕਿਹਾ ਕਿ ਸਟੱਡੀ ਪਰਮਿਟ ਜਾਂ ਫਿਰ ਕਿਸੇ ਹੋਰ ਅਸਥਾਈ ਨਿਵਾਸ ਲਈ ਅਰਜ਼ੀ ਦਿੰਦੇ ਸਮੇਂ ਬਿਨੈਕਾਰ ਨੂੰ ਅਧਿਕਾਰ ਦਾ ਸੰਤੁਸ਼ਟ ਕਰਨਾ ਚਾਹੀਦਾ ਕਿ ਉਹਨਾਂ ਦੇ ਆਪਣੇ ਮੂਲ ਦੇਸ਼ ਨਾਲ, ਖਾਸ ਤੌਰ ਤੇ ਉਹਨਾਂ ਦੇ ਪਰਿਵਾਰ ਅਤੇ ਆਰਥਿਕ ਸਥਿਤੀ ਨਾਲ ਸੰਬੰਧਿਤ ਲੋੜੀਂਦੇ ਸੰਬੰਧ, ਅਤੇ ਉਹ ਕੈਨੇਡਾ ਛੱਡ ਜਾਵੇਗਾ ਜਦੋਂ ਉਹਨਾਂ ਦੀ ਸਥਿਤੀ ਦੀ ਮਿਆਦ ਖਤਮ ਹੁੰਦੀ ਹੈ। ਬਿਆਨ ਵਿੱਚ ਕਿਹਾ ਗਿਆ ਕਿ ਕੁਝ ਅਸਥਾਈ ਨਿਵਾਸੀ ਕੈਨੇਡਾ ਵਿੱਚ ਅਸਲੀ ਸੈਲਾਨੀ, ਵਿਦਿਆਰਥੀ ਜਾਂ ਕਾਮਿਆਂ ਦੇ ਰੂਪ ਵਿੱਚ ਆਉਂਦੇ ਨੇ ਅਤੇ ਫਿਰ ਮੂਲ ਦੇਸ਼ ਵਿੱਚ ਵਿਕਾਸ ਕਰਨ ਸ਼ਰਨ ਦਾ ਦਾਅਵਾ ਕਰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ ਨਿਊਜ਼ ਵਾਲਾ ਡਾਟ ਕਾਮ ਦੇ ਨਾਲ।